ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਵਾਜ ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰੋ ਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਗਣ ਬਰਾਬਰ ਤਪੈ, ਪੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪਰਮ ਅਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਸਾਧ ਸੰਗਤ ਜੀ, ਆਓ ਵੱਡੇ ਭਾਗਾਂ ਵਾਲਿਓ, ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਲਵਾ ਕੇ ਆਪਣੇ ਜੀਵਨ ਨੂੰ ਸਫਲਾ ਕਰਦੇ ਹੋ। ਸੋ ਆਓ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੁਰਬਾਣੀ ਦੀ ਲੜੀਵਾਰ ਕਥਾ ਆਪਾਂ ਕਰ ਰਹੇ ਸਾਂ। ਸੋ ਲੜੀਵਾਰ ਕਥਾ ਦੀ ਪ੍ਰਾਰੰਭਤਾ ਕਰੀਏ ਔਰ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਲੜੀਵਾਰ ਕਥਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸੰਗਤ ਜੀ ਇੱਕੀ ਅੰਗ ਤੇ ਸੁਭਾਏ ਮਾਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਪਾਂ ਵਚਨ ਪੜ੍ਹ ਰਹੇ ਸਾਂ। ਸ੍ਰੀ ਰਾਗ ਮਹੱਲਾ ਪਹਿਲਾ। ਇਕ ਤਲ ਪਿਆਰਾ ਵਿਸਰੈ, ਰੋਗ ਵੱਡਾ ਮਨ ਮਾਹੇ। ਕਿਉ ਦਰਗਹਿ ਪਤ ਪਾਈਐ, ਜਾਂ ਹਰ ਨਾ ਵਸੈ ਮਨ ਮਾਹੇ। ਇਹ ਲੜੀਵਾਰ ਕਥਾ ਨੂੰ ਸੁਣਨ ਵਾਸਤੇ ਇਸ ਲੜੀ ਦੇ ਨਾਲ ਜੇ ਜੁੜਨਾ ਹੈ ਤਾਂ ਤੁਸੀਂ ਭਾਈ ਤਿੰਨ, ਚਾਰ, ਪੰਜ ਜੂਨ ਦਾ ਕਥਾ ਦਾ ਪ੍ਰਸੰਗ ਹੈ ਜਿਹੜਾ YouTube ਤੇ ਦਾਸ ਨੇ ਆਪਦੇ ਚੈਨਲ ਤੇ ਪਾਇਆ, ਅਕਾਲ ਖਾਲਸਾ ਜਥਾ ਦੇਸੂ ਜੋਧਾ ਵਾਲੇ ਜੀ। ਪਿਛਲੇ ਲੜੀ ਨੂੰ ਤੁਸੀਂ ਜੋੜ ਕੇ ਇਸ ਪਾਵਨ ਸ਼ਬਦ ਨੂੰ ਸੁਣਨਾ ਹੈ। ਫਿਰ ਵੀ ਮੈਂ ਇਸ ਪਾਵਨ ਸ਼ਬਦ ਨੂੰ ਰਿਪੀਟ ਕਰ ਰਿਹਾ।
ਤੇ ਸੁਣਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿਛੋੜੇ ਦੀ ਗੱਲ ਦੱਸਦੇ ਆ, ਪ੍ਰੇਮ ਵਾਲੇ ਗੁਰਸਿੱਖਾਂ ਦੀ ਗੱਲ ਕਰਦੇ ਆ ਸੱਚੇ ਪਾਤਸ਼ਾਹ ਜੀ। ਸੱਚੇ ਪ੍ਰੇਮ ਜਿਹਦਾ ਹੈ ਗੁਰੂ ਦੇ ਨਾਲ, ਕਹਿੰਦੇ ਜੇਕਰ ਇੱਕ ਤਿਲ ਜਿੰਨਾ ਵੀ ਸਮਾਂ ਭਾਵ ਅਲਪਕਾਲ ਵਾਸਤੇ ਵੀ ਪਰਮੇਸ਼ਰ ਭੁੱਲ ਜਾਵੇ ਨਾ, ਤਾਂ ਸਾਧ ਸੰਗਤ ਜੀ ਮਨ ਵਿੱਚ ਵੱਡਾ ਰੋਗ, ਹਉਮੈ ਦੀਰਘ ਰੋਗ ਹੈ। ਹਉਮੈ ਦਾ ਸਭ ਤੋਂ ਵੱਡਾ ਰੋਗ ਹੈ ਸਾਧ ਸੰਗਤ, ਉਹ ਪੈਦਾ ਹੋ ਜਾਂਦਾ ਹੈ। ਕਿਉ ਦਰਗਹਿ ਪਤ ਪਾਈਐ ਜਾਂ ਹਰਿ ਨ ਵਸੈ ਮਨ ਮਾਹੇ। ਵਾਹਿਗੁਰੂ ਦੇ ਦਰਬਾਰ ਵਿੱਚ ਜਾ ਕੇ ਕਿਵੇਂ ਇੱਜ਼ਤ ਪਾਵਾਂਗੇ, ਭਾਵ ਪ੍ਰਤਿਸ਼ਠਾ ਨਹੀਂ ਹੋਵੇਗੀ, ਜਾਂ ਜੇਕਰ ਪਰਮੇਸ਼ਰ ਮਨ ਵਿੱਚ ਨਹੀਂ ਵਸੇਗਾ, ਭਾਵ ਪਰਮੇਸ਼ਰ ਦਾ ਸਿਮਰਨ ਦੇ ਬਿਨਾਂ ਲੋਕ ਤੇ ਪਰਲੋਕ ਵਿੱਚ ਦੁੱਖ ਭੋਗਣੇ ਪੈਣਗੇ। ਗੁਰ ਮਿਲਿਐ ਸੁਖ ਪਾਈਐ, ਅਗਨ ਮਰੈ ਗੁਣ ਮਾਹੇ। ਸਤਿਗੁਰਾਂ ਦੇ ਮਿਲਣ ਨਾਲ ਸੁਖ ਸਰੂਪ ਨੂੰ ਪਾਈਦਾ ਹੈ ਤੇ ਹਿਰਦੇ ਵਿੱਚ ਸੁਭ ਗੁਣ ਪ੍ਰਗਟ ਹੋ ਜਾਂਦੇ ਹੈ ਤੇ ਤ੍ਰਿਸ਼ਨਾ ਰੂਪੀ ਅੱਗ ਮਰ ਭਾਵ ਬੁਝ ਜਾਂਦੀ ਹੈ। ਜੇ ਗੁਣ ਰੂਪ ਪਾਣੀ ਹਿਰਦੇ 'ਚ ਪ੍ਰਾਪਤ ਹੋ ਜਾਵੇ, ਭਾਵ ਜੇ ਪਰਮੇਸ਼ਰ ਦਾ ਸੁਭ ਗੁਣ ਰੂਪੀ ਜਲ ਹਿਰਦੇ 'ਚ ਵਸ ਜਾ, ਤਾਂ ਤ੍ਰਿਸ਼ਨਾ ਅਗਨੀ, ਕ੍ਰੋਧ ਅਗਨੀ, ਕਾਲ ਅਗਨੀ, ਚਿੰਤਾ ਅਗਨੀ ਆਦਿ ਨਹੀਂ ਸਤਾਉਂਦੀਆਂ, ਸ਼ਾਂਤ ਹੋ ਜਾਂਦੀਆਂ। ਜੇਕਰ ਸ਼ਾਂਤੀ ਰੂਪੀ ਗੁਣ ਹੋਣ ਤਾਂ ਤ੍ਰਿਸ਼ਨਾ ਤੇ ਕ੍ਰੋਧ ਅਗਨੀ ਮਰ ਜਾਂਦੀ ਹੈ। ਭਾਵ ਜੇਕਰ ਪਰਮੇਸ਼ਰ ਪ੍ਰਤੀ ਸ਼ਰਧਾ ਤੇ ਪਿਆਰ ਹੋਵੇ ਨਾ, ਤੇ ਸਾਧ ਸੰਗਤ ਜੀ ਇਹ ਗੁਣ ਹੋਣ ਗੁਰਸਿੱਖ ਦੇ ਕੋਲ, ਤਾਂ ਕਾਲ ਅਗਨ ਮਰ ਜਾਂਦੀ ਹੈ, ਭਾਵ ਸਤਾਉਂਦੀ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਮਨ ਰੇ ਅਹਨਿਸ ਹਰ ਗੁਣ ਸਾਰ। ਐ ਮਨ, ਤੂੰ ਦਿਨ ਰਾਤ ਕਰਕੇ ਪਰਮੇਸ਼ਰ ਦੇ ਸ੍ਰੇਸ਼ਟ ਗੁਣਾਂ ਨੂੰ ਸੰਭਾਲਣਾ ਕਰ, ਭਾਵ ਹਰ ਵਕਤ ਉਹਨਾਂ ਦੇ ਗੁਣਾਂ ਨੂੰ ਯਾਦ ਕਰ। ਅਹਨਿਸ, ਇਹ ਭਾਵ ਦਿਨ, ਨਿਸ ਦਾ ਭਾਵ ਹੈ ਰਾਤ, ਦਿਨ ਰਾਤ ਚੇਤੇ ਕਰਨਾ। ਹੁਣ ਦਿਨ ਅੰਮ੍ਰਿਤ ਵੇਲਾ ਹੋ ਗਿਆ, ਸ਼ੁਰੂਆਤ ਹੋ ਗਈ ਹੈ, ਦਿਨ ਦਾ ਚੜ੍ਹਾਅ ਹੋ ਗਿਆ। ਦਿਨ ਦਾ ਚੜ੍ਹਾਅ ਸਾਢੇ ਚਾਰ ਪੌਣੇ ਪੰਜ ਵਜੇ ਤੱਕ ਹੋ ਜਾਂਦਾ, ਤਕਰੀਬਨ ਪੰਜ ਵਜੇ ਤੱਕ ਸਾਰਾ ਹੀ ਹੋ ਜਾਂਦਾ, ਸਾਰਾ ਕੁਝ ਬਿਨਾਂ ਲਾਈਟਾਂ ਤੋਂ ਦਿਸਣ ਲੱਗ ਜਾਂਦਾ। ਕਹਿੰਦੇ ਉਦੋਂ ਤੋਂ ਹੀ ਨਿਸ ਜਦੋਂ ਤੱਕ ਰਾਤਰੀ ਹੁੰਦੀ ਹੈ, ਰਾਤ ਦੇ ਵੀ ਸਾਧ ਸੰਗਤ ਜੀ ਸੱਤ ਸਾਢੇ ਸੱਤ ਵਜੇ ਤੱਕ ਸਾਧ ਸੰਗਤ ਜੀ ਬਿਨਾਂ ਲਾਈਟਾਂ ਤੋਂ ਦੇਖਿਆ ਜਾ ਸਕਦਾ। ਕਹਿੰਦੇ ਉਦੋਂ ਤੱਕ ਪਰਮੇਸ਼ਰ ਦਾ ਸਿਮਰਨ ਕਹਿੰਦੇ ਕਰਦਾ ਰਹਿ। ਜਿਨ ਖਲ ਖਿਨ ਪਲ ਨਾਮ ਨਾ ਵਿਸਰੈ, ਤੇ ਜਨ ਵਿਰਲੇ ਸੰਸਾਰ, ਕਹਿੰਦੇ ਜਿਨ੍ਹਾਂ ਨੂੰ ਖਿੰਨ ਜਿੰਨਾ ਨਾ ਸਮਾਂ ਜਾਂ ਪਲ ਜਿੰਨਾ ਸਮਾਂ ਵੀ ਪਰਮੇਸ਼ਰ ਦਾ ਨਾਮ ਨਹੀਂ ਭੁੱਲਦਾ ਨਾ, ਘਟ ਸ਼ਬਦ ਕਹਿਆ ਦੋ ਖਿੰਨ ਬੀਤ ਹੋ ਜਾਂਦੇ ਨੇ, ਭਾ ਬਹੁਤ ਘੱਟ ਸਮਾਂ, ਉਹ ਜਨ ਜਗਤ ਵਿੱਚ ਵਿਰਲੇ ਨੇ, ਬਹੁਤ ਘੱਟ ਨੇ, ਭਾਵ ਕਰੋੜਾਂ ਵਿੱਚੋਂ ਕੋਈ ਵਿਰਲਾ ਹੀ ਹੈ ਸਾਧ ਸੰਗਤ ਜਿਹੜਾ ਇੱਕ ਪਲ ਵੀ ਪਰਮੇਸ਼ਰ ਦੇ ਨਾਮ ਨੂੰ ਨਹੀਂ ਵਿਸਾਰਦਾ। ਰਹਾਉ। ਜੋਤੀ ਜੋਤ ਮਿਲਾਈਐ, ਸੁਰਤੀ ਸੁਰਤ ਸੰਜੋਗ। ਹੁਣ ਸੱਚੇ ਪਾਤਸ਼ਾਹ ਜੀ ਇੱਥੇ ਪਰਮੇਸ਼ਰ ਦੇ ਪ੍ਰਤੀ ਪਿਆਰ ਬਣਾਉਣ ਦੀ ਗੱਲ ਕਰਦੇ ਆ ਵੀ ਤੇਰਾ ਪਿਆਰ ਪਰਮੇਸ਼ਰ ਨਾਲ ਕਿਵੇਂ ਵਧੇ। ਮਹਾਰਾਜ ਕਹਿੰਦੇ ਜਦੋਂ ਬਿਰਤੀ ਦਾ ਗੁਰੂ ਸਾਹਿਬ ਨਾਲ ਸੁਰਤ ਸਾਧ ਸੰਗਤ ਜੀ ਜੁੜ ਜਾਵੇ ਨਾ, ਭਾਵ ਆਪਣੀ ਮਨ ਬਿਰਤੀ ਨੂੰ ਇਕਾਗਰ ਕਰ ਲਈਏ, ਉਹ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਵਿੱਚ ਵੀ ਉਸ ਪ੍ਰਭੂ ਦੀ ਜੋਤ ਹੈ। ਇਸ ਕਰਕੇ ਸੁਰਤੀ ਜੋ ਜੋ ਗੁਰੂ ਸਾਹਿਬ ਜੀ ਗਿਆਤਾ ਨੇ, ਇਹਨਾਂ ਵਿੱਚ ਸੁਰਤ ਜੇਕਰ ਗਿਆਤ ਹੋ ਜਾਵੇ, ਭਾਵ ਚਿੱਤ ਦਾ ਸੰਜੋਗ ਹੋ ਜਾਵੇ, ਤਾਂ ਜੀਵ ਇਸ ਦੀ ਭੇਟ ਆਉਂਦੀ ਹੈ। ਭਾਵ ਗੁਰੂ ਦੇ ਸ਼ਬਦਾਂ ਨਾਲ ਆਪਣੇ ਆਪ ਨੂੰ ਜੋੜ ਲੈਣਾ ਸਾਧ ਸੰਗਤ ਜੀ, ਗੁਰੂ ਦੇ ਹਰ ਇੱਕ ਸ਼ਬਦ ਨਾਲ ਸਾਧ ਸੰਗਤ ਜੀ ਸਮਝੌਤਾ ਕਰ ਲੈਣਾ, ਜਾਂ ਕਹਿ ਲਈਏ ਗੁਰੂ ਦੇ ਸ਼ਬਦ ਨੂੰ ਸਾਧ ਸੰਗਤ ਜੀ ਹਿਰਦੇ ਵਿੱਚ ਵਸਾ ਕੇ ਸਤ ਵਚਨ ਕਹਿ ਕੇ ਤੇ ਉਹਦੇ ਵਿੱਚ ਸੁਰਤ ਨੂੰ ਜੋੜ ਲੈਣਾ, ਆਪਣੀ ਸੁਰਤ ਨੂੰ ਇਕਾਗਰ ਕਰਨਾ। ਸਾਧ ਸੰਗਤ ਜੀ ਹਿੰਸਾ ਹਉਮੈ ਗਤ ਗਏ ਨਾਹੀ ਸਹਸਾ ਰੋਗ, ਤਾਂ ਫਿਰ ਉਹ ਪੁਰਸ਼ ਦੀ ਹਿੰਸਾ, ਜੀਵ ਹੱਤਿਆ ਕਰਨੀ, ਬੱਕਰੇ ਮੁਰਗੇ ਤਿੱਤਰ ਮੱਛੀਆਂ ਆਦਿ ਜੀਵ ਮਾਰ ਕੇ ਖਾਣੇ ਤੇ ਹਉਮੈ ਹੰਤਾ ਆਦਿ ਔਗਣ ਨਾਸ ਹੋ ਜਾਂਦੇ ਨੇ, ਭਾਵੇਂ ਸਾਰੇ ਔਗਣ ਦੂਰ ਹੋ ਜਾਂਦੇ ਹੈ ਤੇ ਉਹਨਾਂ ਨੂੰ ਫਿਰ ਕੋਈ ਸੰਸਾ ਨਹੀਂ ਫੁਰਦਾ ਤੇ ਵਿਛੋੜੇ ਆਦਿ ਤੋਂ ਉਤਪੰਨ ਹੋਣ ਵਾਲਾ ਸੋਕ ਵੀ ਨਹੀਂ ਵਿਆਪਦਾ। ਗੁਰਮੁਖ ਜਿਸ ਹਰ ਮਨ ਵਸੈ, ਤਿਸ ਮੇਲੇ ਗੁਰ ਸੰਜੋਗ। ਇਹ ਸਭ ਦਾਤਾਂ ਉਸ ਨੂੰ ਪ੍ਰਾਪਤ ਹੁੰਦੀਆਂ ਜਿਸ ਗੁਰਮੁਖ ਦੇ ਹਿਰਦੇ ਵਿੱਚ ਗੁਰਾਂ ਦੇ ਸ਼ਬਦ ਦੁਆਰਾ ਪਰਮੇਸ਼ਰ ਵਸ ਜਾਵੇ। ਉਹਨੂੰ ਸਤਿਗੁਰੂ ਦੇ ਸ਼ਬਦ ਦੇ ਮਿਲਾਪ ਕਰਕੇ ਪਰਮੇਸ਼ਰ ਆਪਣੇ ਨਾਲ ਮੇਲ ਲੈਂਦਾ ਹੈ। ਚੇਤਨ ਭਾਵ ਗੁਰੂ ਆਪਣਾ ਸੰਜੋਗੀ ਆਪਣੀ ਜੋਤ ਜਾਣ ਕੇ ਮਿਲਾ ਲੈਂਦਾ। ਜਿਵੇਂ ਮਹਾਰਾਜ ਕਹਿੰਦੇ ਹਰ ਹਰ ਜਨ ਦੁਈ ਏਕ ਹੈ, ਬਿਵ ਵਿਚਾਰ ਕਛ ਨਾਏ, ਜਲ ਤੇ ਉਪਜ ਤਰੰਗ ਜੋ ਜਲੀ ਵਿਖੈ ਸਮਾਏ। ਜਿਹਦੀ ਪਰਮੇਸ਼ਰ ਦੇ ਨਾਮ ਦੇ ਨਾਲ ਸੁਰਤ ਜੁੜ ਗਈ, ਪਰ ਪਰਮੇਸ਼ਰ ਵਰਗੇ ਹੋ ਜਾਂਦੇ। ਆਖੋ ਸਤਿਨਾਮ। ਇਸ ਕਰਕੇ ਮਹਾਰਾਜ ਕਹਿੰਦੇ ਕਾਇਆ ਕਾਮਣ ਜੇ ਕਰੀ ਭੋਗੇ ਭੋਗਣ ਹਾਰ। ਜੇ ਕਾਇਆ ਜੋ ਬੁੱਧੀ ਹੈ ਇਸ ਨੂੰ ਇਸਤਰੀ ਰੂਪ ਤੇ ਪਰਮੇਸ਼ਰ ਰੂਪੀ ਪਤੀ ਦੀ ਪ੍ਰਾਪਤੀ ਵਾਲੀ ਕਰ ਲਈਏ ਨਾ, ਤਾਂ ਸਾਧ ਸੰਗਤ ਜੀ ਫਿਰ ਅਨੇਕਾਂ ਜਿਸ ਤਰ੍ਹਾਂ ਇੱਕ ਵਿਆਹੁਤਾ ਇਸਤਰੀ ਹੈ, ਸੁਹਾਗਣ ਹੈ, ਜੇ ਉਹ ਪਤੀਵਰਤਾ ਹੈ, ਜੇ ਆਪਣੇ ਪਤੀ ਨਾਲ ਪ੍ਰੇਮ ਕਰਦੀ ਹੈ, ਤੇ ਫਿਰ ਪਤੀ ਉਹ ਤੋਂ ਆਪਣੀ ਜ਼ਿੰਦਗੀ ਵਾਰ ਦਿੰਦਾ, ਧਨ ਦੌਲਤ ਸਾਰਾ ਕੁਝ ਨਿਛਾਵਰ ਕਰ ਦਿੰਦਾ, ਕੁਝ ਲੁਕੋ ਕੇ ਨਹੀਂ ਰੱਖਦਾ। ਇਸੇ ਤਰ੍ਹਾਂ ਸਾਧ ਸੰਗਤ ਜੀ ਉਹ ਵਿਆਹੁਤਾ ਇਸਤਰੀ, ਸੁਹਾਗਣ ਪਤੀਵਰਤਾ ਇਸਤਰੀ ਸਾਧ ਸੰਗਤ ਜੀ ਫਿਰ ਹਰ ਇੱਕ ਤਰ੍ਹਾਂ ਦਾ ਆਨੰਦ ਮਹਿਸੂਸ ਕਰਦੀ ਹੈ, ਉਹਨੂੰ ਕਿਸੇ ਤਰ੍ਹਾਂ ਦੀ ਘਾਟ ਨਹੀਂ ਰਹਿੰਦੀ। ਇਸੇ ਤਰ੍ਹਾਂ ਜਦੋਂ ਗੁਰੂ ਕਾ ਪਿਆਰਾ ਗੁਰੂ ਦੇ ਨਾਲ ਪ੍ਰੇਮ ਪਾਉਂਦਾ ਨਾ, ਤੇ ਫਿਰ ਮਹਾਰਾਜ ਵੀ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਰਹਿਣ ਦਿੰਦੇ। ਉਹ ਫਿਰ ਸਾਧ ਸੰਗਤ ਜੀ ਹਮੇਸ਼ਾ ਸੁੱਖ ਹੀ ਸੁੱਖ ਭੋਗਦਾ ਗੁਰੂ ਦੇ ਆਨੰਦ ਵਿੱਚ। ਆਖੋ ਸਤਿਨਾਮ। ਕੱਲ੍ਹ ਹੁਕਮਨਾਮਾ ਪੜ੍ਹਿਆ ਸੀਗਾ, ਸੰਗਰਾਂਦ ਦੇ ਦਿਹਾੜਿਆਂ ਤੇ ਆਇਆ ਸੀ ਨਾ, ਮਾਈ ਮੇਰੇ ਮਨ ਕੋ ਸੁੱਖ ਕੋਟ ਆਨੰਦ ਰਾਜ ਕੋ ਸੁਖ ਭੋਗਵੈ ਉਤਰੈ ਮਨ ਕੀ ਭੁੱਖ। ਕਹਿੰਦੇ ਕਰੋੜਾਂ ਰਾਜ ਭਾਗ ਦਾ ਆਨੰਦ ਮਾਣਨ ਤੋਂ ਵੀ ਵੱਧ ਹੈ ਪਰਮੇਸ਼ਰ ਦਾ ਦਿੱਤਾ ਸੁੱਖ ਹੈ, ਇੰਨਾ ਸੁੱਖ ਬਣ ਜਾਂਦਾ ਹੈ। ਤੇ ਸੁੱਖ ਜਦੋਂ ਆਉਂਦਾ ਨਾ, ਫਿਰ ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਾਰੇ ਤਰ੍ਹਾਂ ਦੀਆਂ ਇੱਛਾ ਪੂਰਨ ਹੋ ਜਾਂਦੀਆਂ। ਇਸ ਕਰਕੇ ਮਹਾਰਾਜ ਕਹਿੰਦੇ ਦੇਖੋ ਭਾਈ, ਇਹ ਪ੍ਰੇਮ ਹੈ। ਦੁਨਿਆਵੀ ਪ੍ਰੇਮ ਦੀ ਗੱਲ ਕਰਦੇ ਆ ਹੁਣ, ਕਹਿੰਦੇ ਦੁਨਿਆਵੀ ਚੀਜ਼ਾਂ 'ਚ ਪ੍ਰੇਮ ਨਾ ਕਰਨੀ। ਕੀ ਕਹਿੰਦੇ ਆ? ਤਿਸ ਸਿਉ ਨੇਹੁ ਨਾ ਕੀਜਈ ਜੋ ਦਿਸੈ ਚੱਲਣ ਹਾਰ। ਐ ਭਾਈ, ਉਹਨਾਂ ਪਦਾਰਥਾਂ ਨਾਲ ਨੇਹ ਨਾ ਕਰੀ, ਪ੍ਰੇਮ ਨਾ ਕਰਨਾ ਕਰੀ ਜਿਹੜੇ ਚੱਲਣਹਾਰ ਨੇ, ਜਿਹੜੇ ਨਾਸਵੰਤ ਨੇ। ਭਾਵੇਂ ਸਰੀਰ ਇਹ ਵੀ ਨਾਸਵਾਨ ਹੈ, ਪ੍ਰਾਣ ਹੈ, ਸਵਾਸ ਉਹ ਵੀ ਨਾਸਵਾਨ ਹੈ, ਤੇ ਆਹ ਜਿਹੜੇ ਪਦਾਰਥ ਤੂੰ ਦੇਖ ਰਿਹਾ ਦੁਨੀਆ ਦੇ, ਤੇ ਸਗੇ ਸੰਬੰਧੀ ਆਦਿ, ਇਹ ਸਾਰੇ ਨਾਲ ਜੀਵ ਮੋਹ ਕਰਦਾ ਹੈ, ਪਰ ਇਹ ਸਭ ਨਾਸਵੰਤ ਨੇ। ਆਖੋ ਸਤਿਨਾਮ। ਇਹ ਨਾਸਵੰਤ ਖਤਮ ਹੋ ਜਾਣਾ। ਇਹ ਨਹੀਂ ਪਤਾ ਤੈਨੂੰ ਜੰਮਣ ਵਾਲਿਆਂ ਨੇ ਪਹਿਲਾਂ ਖਤਮ ਹੋ ਜਾਣਾ ਕਿ ਤੂੰ ਖਤਮ ਹੋ ਜਾਣਾ। ਆਖੋ ਸਤਿਨਾਮ। ਕੋਈ ਪਤਾ ਹੀ ਨਹੀਂ, ਕੋਈ ਪਤਾ ਕਦੋਂ ਕੀ ਉਹ ਭਾਣਾ ਵਰਤ ਜਾਣਾ। ਇਸ ਕਰਕੇ ਮਹਾਰਾਜ ਕਹਿੰਦੇ ਆਹ ਦੁਨਿਆਵੀ ਝੂਠੇ ਪਦਾਰਥਾਂ ਦੇ ਪ੍ਰੇਮ ਵਿੱਚ ਨਾ ਪੈ। ਜੇ ਪ੍ਰੇਮ ਕਰਨਾ ਤਾਂ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਕਰ। ਤਾਂਹੀਓ ਤਾਂ ਧੰਨ ਦਸ਼ਮੇਸ਼ ਪਿਤਾ ਮਹਾਰਾਜ ਕਹਿੰਦੇ ਆ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਪਰਮਾਤਮਾ ਨੂੰ ਪਾ ਲੈਂਦਾ ਹੈ। ਆਖੋ ਸਤਿਨਾਮ। ਤਾਂ ਕਰਕੇ ਮਹਾਰਾਜ ਕਹਿੰਦੇ ਆ, ਗੁਰਮੁਖ ਰਵੈ ਸੁਹਾਗਨੀ ਸੋ ਪ੍ਰਭ ਸੇਜ ਪਧਾਰ। ਉਸ ਪਰਮੇਸ਼ਰ ਪਤੀ ਦੇ ਸਖਿਆਤਾ ਦੇ ਆਨੰਦ ਨੂੰ ਅੰਤঃਕਰਨ ਰੂਪੀ ਸੇਜ ਉੱਪਰ ਗੁਰਮੁਖ ਰੂਪੀ ਸੁਹਾਗਵੰਤੀਆਂ ਸਖੀਆਂ ਮਾਣਦੀਆਂ। ਸਾਧ ਸੰਗਤ ਜੀ, ਜਿਹੜੇ ਫਿਰ ਗੁਰਮੁਖ ਨੇ ਨਾ, ਗੁਰਮੁਖ ਜਿਹੜੇ ਸਾਧ ਸੰਗਤ ਜੀ ਗੁਰੂ ਦੀ ਆਗਿਆ ਵਿੱਚ ਰਹਿੰਦੇ ਆ, ਫਿਰ ਉਹ ਸੁੱਖ ਨੂੰ ਮਾਨਣਾ ਕਰਦੇ ਆ। ਚਾਰੇ ਅਗਨ ਨਿਵਾਰ ਮਰ ਗੁਰਮੁਖ ਹਰ ਜਲ ਪਾਏ। ਗੁਰਮੁਖਾਂ ਨੇ ਚਾਰੇ ਅਗਨੀਆਂ ਸਾਧ ਸੰਗਤ ਜੀ ਹਿੰਸਾ, ਮੋਹ, ਲੋਭ, ਕ੍ਰੋਧ ਨੂੰ ਨਿਵਾਰ ਲਿਆ। ਜੇ ਮਹਾਰਾਜ ਕਹਿੰਦੇ ਹੰਸ ਹੇਤ ਲੋਭ ਕੋਪ, ਚਾਰੇ ਨਦੀਆਂ ਅੱਗ, ਪਵੈ ਦੱਝੈ ਨਾਨਕਾ ਤਰੀਐ ਕਰਮੀ ਲਗ। ਅਰਥਾਤ ਇਹ ਚਾਰ ਅੱਗ ਦੀਆਂ ਨਦੀਆਂ ਕਥਨ ਕੀਤੀਆਂ। ਹੰਸ ਭਾਵ ਹਿੰਸਾ, ਭਾਵ ਜੀਵ ਘਾਤ ਕਰਨਾ। ਦੂਜਾ ਹੇਤ ਭਾਵ ਮੋਹ, ਭਾਵ ਮਨ 'ਚ ਮਮਤਾ ਪੈਦਾ ਹੋਣੀ। ਤੀਜਾ ਸਾਧ ਸੰਗਤ ਜੀ ਲੋਭ, ਲਾਲਚ, ਭਾਵ ਪਦਾਰਥਾਂ ਦੀ ਤ੍ਰਿਸ਼ਨਾ ਪੈਦਾ ਹੋਣੀ। ਚੌਥਾ ਕੋਪ, ਕੋਪ ਦਾ ਭਾਵ ਕੀ ਹੈ? ਕ੍ਰੋਧ, ਅਪ੍ਰਾਪਤੀਆਂ ਆਦਿ ਪਰ ਗੁੱਸੇ ਹੋਣਾ। ਜੋ ਇਹਨਾਂ 'ਚ ਪੈਂਦੇ ਨੇ ਨਾ, ਉਹ ਜੀਵ ਸੜਦੇ ਰਹਿੰਦੇ ਆ ਤੇ ਗੁਰੂ ਕਿਰਪਾ ਦੁਆਰਾ ਹੀ ਉਹਨਾਂ ਨੂੰ ਤਰਿਆ ਜਾਂਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਮੇਰੇ ਪਾਤਸ਼ਾਹ ਜੀ ਕਹਿੰਦੇ ਇਹਨਾਂ ਅਗਨੀਆਂ ਨੂੰ ਗੁਰਮੁਖਾਂ ਨੇ ਕਿਵੇਂ ਨਿਵਾਰਿਆ? ਗੁਰਮੁਖਾਂ ਨੇ ਪਰਮੇਸ਼ਰ ਦੇ ਨਾਮ ਰੂਪੀ ਜਲ ਨੂੰ ਪਾ ਕੇ, ਭਾ ਪਰਮੇਸ਼ਰ ਨਾਮ ਰੂਪੀ ਜਲ ਦੁਆਰਾ ਹੀ ਗੁਰਮੁਖਾਂ ਨੇ ਇਹਨਾਂ ਅਗਨੀਆਂ ਨੂੰ ਬੁਝਾਇਆ ਹੈ। ਇਸ ਕਰਕੇ ਅੰਤਰ ਕਮਲ ਪ੍ਰਗਾਸਿਆ, ਅੰਮ੍ਰਿਤ ਭਰਿਆ ਘਾਏ। ਗੁਰਮੁਖਾਂ ਦੇ ਹਿਰਦੇ ਕਮਲ ਵਿੱਚ ਬ੍ਰਹਮ ਗਿਆਨ ਰੂਪੀ ਕਮਲ ਪ੍ਰਕਾਸ਼ਮਾਨ ਹੋਇਆ ਹੈ, ਜੋ ਬ੍ਰਹਮ ਆਨੰਦ ਰੂਪੀ ਅੰਮ੍ਰਿਤ ਨਾਲ ਭਰਿਆ ਹੋਇਆ ਹੈ, ਤੇ ਉਹ ਗੁਰਮੁਖ ਜਨ ਉਸ ਨੂੰ ਪੀ ਕੇ ਤ੍ਰਿਪਤ ਹੋ ਜਾਂਦੇ ਨੇ। ਨਾਨਕ ਸਤਿਗੁਰ ਮੀਤ ਕਰ ਸੱਚ ਪਾਵੈ ਦਰਗਹਿ ਜਾਏ। ਸਤਿਗੁਰੂ ਨਾਨਕ ਦੇਵ ਜੀ ਫਰਮਾਉਂਦੇ ਨੇ ਕਿ ਭਾਈ ਸਤਿਗੁਰਾਂ ਨੂੰ ਆਪਣਾ ਮਿੱਤਰ ਬਣਾਉਣਾ ਕਰ, ਫਿਰ ਦਰਗਾਹ ਵਿੱਚ ਜਾ ਕੇ ਸਤ ਸਰੂਪ ਨੂੰ ਪਾ ਲਵੇਂਗਾ। ਭਾਵ ਤੁਰੀਆ ਪਦ ਰੂਪੀ ਜਗ੍ਹਾ ਵਿੱਚ ਸੱਚ ਸੱਚੇ ਸੁੱਖ ਨੂੰ ਪਾ ਲਏਗਾ। ਸਾਧ ਸੰਗਤ ਰੂਪੀ ਉਹ ਥਾਂ ਹੈ, ਉਸ ਵਿੱਚ ਆਤਮਿਕ ਸੁੱਖ ਪ੍ਰਾਪਤ ਕਰ ਲਏਗਾ ਭਾਈ। ਇਸ ਕਰਕੇ ਮਹਾਰਾਜ ਸੁੱਖ ਦੀ ਗੱਲ ਕਰਦੇ ਆ। ਮਹਾਰਾਜ ਕਹਿੰਦੇ ਜੋ ਸੁੱਖ ਕੋ ਚਾਹੈ ਸਦਾ ਸਰਨ ਰਾਮ ਕੀ ਲੈ। ਜਿਹੜੇ ਸੁੱਖ ਨੂੰ ਪ੍ਰਾਪਤ ਕਰਨਾ ਚਾਹੁੰਦੇ ਆ, ਉਹ ਗੁਰੂ ਦੀ ਸ਼ਰਨ ਵਿੱਚ ਆਉਣ ਨਾ ਕਰਨ ਭਾਈ। ਆਓ ਗੁਰੂ ਦੇ ਨਾਲ ਪ੍ਰੇਮ ਕਰੀਏ, ਪ੍ਰੇਮ ਦੇ ਨਾਲ ਹੀ ਸਭ ਕੁਝ ਪ੍ਰਾਪਤ ਹੁੰਦਾ ਹੈ। ਦੁਨਿਆਵੀ ਮੋਹ ਤਿਆਗੇਗੀ ਭਾਈ। ਤਾਈਂ ਮਹਾਰਾਜ ਕਹਿੰਦੇ ਮਾਇਆ ਮੋਹ ਭਰਮ ਭੈ ਭੂਲੇ ਸੁਧ ਦਾਰਾ ਸਿਉ ਪ੍ਰੀਤ ਲਗਾਈ। ਮਾਇਆ ਦੇ ਮੋਹ ਦੇ ਵਿੱਚ ਇੰਨੇ ਪਾ ਗਏ ਕਿ ਆਪਣੇ ਧੀਆਂ ਪੁੱਤਰਾਂ ਦੇ ਵਿੱਚ ਹੀ ਮੋਹ ਪਾ ਲਿਆ। ਇੱਕ ਉਤਮ ਪੰਥ ਸੁਨਿਓ ਗੁਰ ਸੰਗਤ ਤੇ ਮਲੰਤ ਜਮ ਤਰਾਸ ਮਿਟਾਈ। ਇੱਕ ਸਤ ਸੰਗਤ ਦਾ ਰਸਤਾ ਸੀ ਜਿਹਨੇ ਸਾਡੀਆਂ ਜਮਾਂ ਦੀਆਂ ਸਾਧ ਸੰਗਤ ਫਾਹੀਆਂ ਕੱਟਣੀਆਂ ਸੀ, ਸਾਡੀਆਂ ਤ੍ਰਿਸ਼ਨਾਵਾਂ ਖਤਮ ਕਰਨੀਆਂ ਸੀ, ਉਹਦੇ ਵੱਲ ਟੁੱਟ ਗਏ। ਇਸ ਕਰਕੇ ਮਹਾਰਾਜ ਕਹਿੰਦੇ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਸਾਢ ਵਿਖੈ ਵਿਖਾਈ। ਮਾਇਆ ਮੋਹ ਭਰਮ ਭੈ ਭੂਲੇ ਸੁਧ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉਥੋਂ ਪੰਥ ਸੁਨਿਓ ਗੁਰ ਸੰਗਤ ਤੇ ਮਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ ਗੁਰੂ ਰਾਮਦਾਸ ਰਾਖੋ ਸਰਨਾਈ, ਐ ਸੱਚੇ ਪਾਤਸ਼ਾਹ ਸਾਨੂੰ ਆਪਣੀ ਸ਼ਰਨ ਵਿੱਚ ਰੱਖੋ। ਤੇ ਇਹ ਅਰਦਾਸ ਸਾਰੇ ਕਮਾਈ ਭਾਈ ਕਰਿਆ ਕਰੋ, ਸਤਿਗੁਰੂ ਜੀ ਕਿਰਪਾ ਕਰਨ। ਲੜੀਵਾਰ ਕਥਾ ਆਪਾਂ ਕਰਦੇ ਜਾਵਾਂਗੇ, ਇੱਕ ਇੱਕ ਸ਼ਬਦ, ਕਿਉਂਕਿ ਸਮਾਂ ਥੋੜ੍ਹਾ, ਦਿਨ ਵੱਧ ਗਏ, ਸੋ ਇਸ ਕਰਕੇ ਸਮੇਂ ਦੀ ਘਾਟ ਕਾਰਨ ਥੋੜ੍ਹੇ ਦੇ ਵਿੱਚੋਂ ਸਮੇਂ ਦੇ ਵਿੱਚੋਂ ਲਾਹਾ ਬਹੁਤਾ ਖੱਟਣ ਦਾ ਯਤਨ ਕਰਿਆ ਕਰੋ। ਕੰਮਾਂ ਧੰਦਿਆਂ ਦਾ ਸਮਾਂ ਹੋ ਗਿਆ, ਸੋ ਇਸ ਕਰਕੇ ਅਰਦਾਸ ਬੇਨਤੀ ਵੀ ਆਪਾਂ ਉਸੇ ਸਮੇਂ ਦੇ ਮੁਤਾਬਕ ਸਾਢੇ ਪੰਜ ਵਜੇ ਤੱਕ ਕਰਦਿਆ ਕਰਾਂਗੇ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਸਮੇਂ 'ਚ ਸਮਾਂ ਕੱਢ ਕੇ ਆਇਆ ਕਰੋ। ਅੱਜ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜਾਣ ਕਰਕੇ ਥੋੜ੍ਹਾ ਜਿਹਾ ਸਰੀਰ ਨੂੰ ਥਕਾਵਟ ਹੈ, ਸਵੇਰੇ ਕੰਮ ਕੰਮ ਕੇ ਬੁਖਾਰ ਚੜ੍ਹ ਗਿਆ ਸੀ, ਇਸ ਕਰਕੇ ਗੋਲੀਆਂ ਲੈ ਕੇ ਬਸ ਨਹਾ ਧੋ ਕੇ ਟਾਈਮ ਪਾਸ ਜਿਹਾ ਕੀਤਾ। ਅੱਜ ਮੈਨੂੰ ਵੀ ਕੋਈ ਆਨੰਦ ਨਹੀਂ ਆਇਆ ਨਿਤਨੇਮ ਕਰਨ ਦਾ, ਇਸ ਕਰਕੇ ਭਾਈ ਸਿਹਤ ਥੋੜ੍ਹੀ ਜਿਹੀ ਭਾਵੇਂ ਢਿੱਲੀ ਹੈ, ਪਰ ਫੇਰ ਵੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਪਾਵਨ ਗੁਰਮਤਿ ਦੀਆਂ ਵਿਚਾਰਾਂ ਕਰਨ ਦਾ ਸੁਭਾਗ ਹੈ ਜਿਹੜਾ ਸਤਿਗੁਰਾਂ ਨੇ ਦਿੱਤਾ ਹੈ। ਸੋ ਇਸ ਕਰਕੇ ਭਾਈ ਬੇਨਤੀ ਹੈ, ਵੱਧ ਤੋਂ ਵੱਧ ਸੰਗਤ ਲਾਹੇ ਪ੍ਰਾਪਤ ਕਰਿਆ ਕਰੋ। ਸੋ ਬੋਲਦਿਆਂ ਤੋਂ ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਸੋ ਆਓ ਭਾਈ ਅਰਦਾਸ ਬੇਨਤੀ ਕਰੀਏ। ਸਮੂਹ ਸੰਗਤ ਨੂੰ ਬੇਨਤੀ ਹੈ ਕਿ ਅਰਦਾਸ ਵਿੱਚ ਸ਼ਾਮਲ ਹੋਇਆ ਕਰੋ, ਭਾਵੇਂ ਕਥਾ ਸੁਣੀ ਜਾਂਦੀ ਹੈ ਭਾਵੇਂ ਨਹੀਂ ਸੁਣੀ ਜਾਂਦੀ, ਪਰ ਅਰਦਾਸ ਵਿੱਚ ਜ਼ਰੂਰ ਸ਼ਾਮਲ ਹੋਇਆ ਕਰੋ। ਅਰਦਾਸ ਦੇ ਵਿੱਚ ਹੀ ਤੁਹਾਡੀ ਹਾਜ਼ਰੀ ਲੱਗਣੀ ਹੈ। ਤੁਹਾਡੀ ਹਾਜ਼ਰੀ ਕਦੋਂ ਲੱਗਦੀ ਹੈ? ਮੈਂ ਪਹਿਲਾਂ ਵੀ ਬਹੁਤ ਵਾਰੀ ਬੇਨਤੀ ਕਰਦਾ ਹੁੰਦਾ ਕਿ ਜਿਵੇਂ ਸਕੂਲ ਦੇ ਵਿੱਚ ਬੱਚਾ ਜਾਂਦਾ ਹੈ, ਭਾਵੇਂ ਸਕੂਲ ਦੇ ਮੈਦਾਨ ਵਿੱਚ ਖੇਡੀ ਜਾਵੇ, ਭਾਵੇਂ ਕਲਾਸ ਦੇ ਵਿੱਚ ਬੈਠਾ ਰਵੇ, ਪਰ ਜੇ ਟੀਚਰ ਜਦੋਂ ਬੋਲਦਾ ਨਾ, ਹਾਜ਼ਰੀ ਲਾਉਂਦਾ, ਸਾਰੇ ਪੜ੍ਹੇ ਲਿਖੇ ਸਕੂਲਾਂ ਦੇ ਵਿੱਚ ਕੀ ਕਹਿਣਾ ਵੀ ਇੱਕ ਅੱਧਾ ਨਾ ਹੋਵੇ। ਪਹਿਲਾਂ ਹੁੰਦਾ ਸੀ ਫਲਾਨਾ ਸਿੰਘ ਹਾਜ਼ਰ ਹੈ, ਕਿਉਂਕਿ ਸਾਡੇ ਵੇਲੇ ਹਾਜ਼ਰੀਆਂ ਬਚਪਨ 'ਚ ਲੱਗਦੀਆਂ, ਨਾਂ ਲੈਂਦੇ ਉਹ ਵੀ ਫਲਾਨਾ ਹਾਜ਼ਰ ਹੈ। ਜਦੋਂ ਪਹਿਲੀ ਦੂਜੀ ਕਲਾਸ 'ਚ ਪੜ੍ਹਦੇ, ਫਿਰ ਜਦੋਂ ਛੇਵੀਂ ਸੱਤਵੀਂ 'ਚ ਆਏ, ਫਿਰ ਰੋਲ ਨੰਬਰ ਇੱਕ ਦੋ ਤਿੰਨ ਚਾਰ, ਉਹ ਕਹਿੰਦਾ ਹਾਂਜੀ ਹਾਜ਼ਰ ਹਾਂ। ਤੇ ਜਿਹੜਾ ਬੱਚਾ ਕਹਿ ਦਿੰਦਾ ਵੀ ਹਾਜ਼ਰ ਹਾਂ, ਉਹਦੀ ਹਾਜ਼ਰੀ ਲੱਗ ਜਾਂਦੀ ਵੀ ਹਾਜ਼ਰ ਹੈ। ਤੇ ਜਿਹੜੇ ਬੱਚੇ ਨੂੰ ਟੀਚਰ ਦਾ ਨਾਮ ਬੋਲਿਆ ਜਾਂ ਨੰਬਰ ਬੋਲਿਆ ਨਾ ਸੁਣਿਆ ਤੇ ਬੱਚਾ ਅਣਸੁਣਾ ਕਰ ਦਿੰਦੇ, ਤੇ ਟੀਚਰ ਉਹਦੀ ਗੈਰ ਹਾਜ਼ਰੀ ਲਾ ਦਿੰਦਾ। ਸੋ ਇਸੇ ਤਰ੍ਹਾਂ ਉਹ ਫਿਰ ਹਾਜ਼ਰ ਹੁੰਦਿਆਂ ਹੋਇਆਂ ਵੀ ਗੈਰ ਹਾਜ਼ਰ ਹੋ ਜਾਂਦਾ। ਸੋ ਇਸ ਕਰਕੇ ਗੁਰੂ ਦੇ ਚਰਨਾਂ 'ਚ ਹਾਜ਼ਰੀ ਉਦੋਂ ਲੱਗਦੀ ਹੈ ਜਦੋਂ ਅਰਦਾਸ ਵਿੱਚ ਕਹਿੰਦੇ ਬੋਲੋ ਜੀ, ਤੁਸੀਂ ਕਹਿੰਦੇ ਹੋ ਵਾਹਿਗੁਰੂ, ਉਦੋਂ ਹਾਜ਼ਰੀ ਲੱਗਦੀ ਹੈ। ਤੇ ਉਹ ਹਾਜ਼ਰੀ ਲਵਾਇਆ ਕਰੋ ਭਾਈ, ਮਹਾਰਾਜ ਕਿਰਪਾ ਕਰਨ, ਵੱਧ ਚੜ੍ਹ ਕੇ ਗੁਰੂ ਘਰ ਆਇਆ ਕਰੋ। ਗੁਰੂ ਘਰ ਦੀ ਕਾਰ ਸੇਵਾ ਪ੍ਰਾਰੰਭ ਹੋ ਜਾਣੀ ਹੈ। ਤੇ ਆ ਕੱਲ੍ਹ ਮਿਸਤਰੀ ਆ ਗਏ ਸੀ, ਸੋ ਮੈਂ ਸਾਡੀਆਂ ਮਾਤਾਵਾਂ ਬੀਬੀਆਂ ਭੈਣਾਂ ਨੂੰ ਵੀ ਬੇਨਤੀ ਕਰਦਾ ਕਿ ਮਿਸਤਰੀ ਹੋਇਆ ਕਰਨਗੇ ਕਈ ਜਣੇ, ਤੇ ਪ੍ਰਸ਼ਾਦਾ ਪਾਣੀ ਹੈ ਨਾ, ਤੁਸੀਂ ਜਿੱਥੇ ਦੋ ਦੋ ਪ੍ਰਸ਼ਾਦੇ ਪਾਉਣੇ ਹੋ ਉੱਥੇ ਚਾਰ ਚਾਰ ਪ੍ਰਸ਼ਾਦੇ ਪਾ ਲਿਆ ਕਰੋ। ਜਿੱਥੇ ਗਲਾਸ ਦੁੱਧ ਦਾ ਪਾਉਣੇ ਉੱਥੇ ਥੋੜ੍ਹਾ ਜਿਹਾ ਵੱਧ ਪਾ ਲਿਆ ਕਰੋ। ਜੇ ਅੱਧਾ ਗਲਾਸ ਤਾਂ ਪੌਣਾ ਗਲਾਸ, ਜੇ ਗਲਾਸ ਭਰਿਆ ਤਾਂ ਡੇਢ ਗਲਾਸ ਜ਼ਰੂਰ ਦੁੱਧ ਵੱਧ ਦਾ ਵੱਧ ਤੋਂ ਵੱਧ ਪਾਇਆ ਕਰੋ, ਕਿਉਂਕਿ ਚਾਹ ਪਾਣੀ ਦੇ ਨਾਲ ਮਿਸਤਰੀਆਂ ਦਾ ਕੰਮ ਚੱਲਦਾ ਹੁੰਦਾ। ਸੋ ਵੱਧ ਤੋਂ ਵੱਧ ਭਾਈ ਗੁਰੂ ਕੇ ਲਾਂਗਰੀ ਆਉਂਦੇ ਆ ਘਰਾਂ ਦੇ ਵਿੱਚ, ਇਹ ਵੀ ਤੁਸੀਂ ਗੁਰੂ ਘਰ ਹੀ ਪਕਾਉਣ ਆਉਣਾ, ਲਾਂਗਰੀ ਨੂੰ ਭਾਈ ਪ੍ਰਸ਼ਾਦਾ ਪਾਣੀ ਵੱਧ ਤੋਂ ਵੱਧ, ਦੁੱਧ ਵੱਧ ਦੀ ਵੱਧ ਤੋਂ ਵੱਧ ਸੇਵਾ ਕਰਿਆ ਕਰੋ। ਦੂਜੀ ਬੇਨਤੀ ਹੈ ਕਿ ਜਿਨ੍ਹਾਂ ਦਾ ਜੀ ਕਰਦਾ ਵੀ ਅਸੀਂ ਵੀ ਗੁਰੂ ਘਰ ਦੀ ਕਾਰ ਸੇਵਾ ਵਾਸਤੇ ਕੋਈ ਨਾ ਕੋਈ ਮਾਇਆ ਦੇ ਕੇ ਕੋਈ ਆਪਣਾ ਯੋਗਦਾਨ ਪਾਈਏ, ਤਾਂ ਜ਼ਰੂਰ ਭਾਈ ਤਿਲ ਫੁੱਲ ਇਕੱਠਾ ਕਰੋ। ਮਾਈਆਂ ਬੀਬੀਆਂ ਭੈਣਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਸੰਗਤ ਰੂਪ ਵਿੱਚ ਹੋ ਕੇ ਭਾਈ ਮਾਇਆ ਇਕੱਤਰ ਕਰਕੇ ਗੁਰੂ ਘਰ ਦੀ ਕਾਰ ਸੇਵਾ ਵਾਸਤੇ ਵੱਧ ਤੋਂ ਵੱਧ ਸਹਿਯੋਗ ਦੇ ਕੇ ਸਤਿਗੁਰੂ ਜੀ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਭਾਈ। ਸੋ ਆਓ ਅਰਦਾਸ ਬੇਨਤੀ ਕਰੀਏ, ਬੁਲਾਈਏ ਜੀ ਫਤਿਹ, ਪਾਈਏ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਠਾ।